Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼ੁਰੂ ਦੇ ਵਿੱਚ ਇੱਕ ਅਪੀਲ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਅੱਜ ਮੈਂ ਗੱਲ ਕਰਨੀ ਹੈ ਬੰਗਲਾਦੇਸ਼ ਦੀ। ਅਸਲ ਦੇ ਵਿੱਚ ਬੰਗਲਾਦੇਸ਼ ਉੱਨੀ ਸੌ ਇਕਹੱਤਰ ਚ ਬਣਦਾ ਹੈ। ਜਦੋਂ ਦੇਸ਼ ਆਜ਼ਾਦ ਹੁੰਦਾ ਹੈ, ਉਸ ਵੇਲੇ ਬੰਗਾਲ ਵੀ ਵੰਡਿਆ ਗਿਆ ਸੀ ਤੇ ਪੰਜਾਬ ਵੀ ਵੰਡਿਆ ਗਿਆ ਸੀ। ਆਪਾਂ ਕਹਿੰਦੇ ਦੇਸ਼ ਦੀ ਵੰਡ, ਦੇਸ਼ ਦੀ ਵੰਡ ਨਹੀਂ, ਪੰਜਾਬ ਦੀ ਵੰਡ ਤੇ ਬੰਗਾਲ ਦੀ ਵੰਡ, ਤੇ ਪੂਰਬੀ ਪਾਕਿਸਤਾਨ ਬਣ ਗਿਆ ਸੀ। ਤੇ ਪੂਰਬੀ ਪਾਕਿਸਤਾਨ ਉੱਨੀ ਸੌ ਇਕਹੱਤਰ ਚ ਬਣਦਾ ਬੰਗਲਾਦੇਸ਼, ਤੇ ਸ਼ੇਖ ਮੁਜੀਬੁਰ ਰਹਿਮਾਨ ਉਹਨਾਂ ਦਾ ਲੀਡਰ ਬਣਦਾ ਔਰ ਉਹਦਾ ਰਾਜ ਆਉਂਦਾ ਹੈ। ਪਰ ਗੱਲ ਇਹ ਹੈ ਕਿ ਉੱਨੀ ਸੌ ਪਝੱਤਰ ਦੇ ਵਿੱਚ ਉਸ ਨੂੰ ਕੁਝ ਫੌਜੀ ਜਰਨੈਲਾਂ ਵੱਲੋਂ ਮਾਰ ਦਿੱਤਾ ਜਾਂਦਾ ਹੈ, ਉਹਦੇ ਪਰਿਵਾਰ ਨੂੰ ਮਾਰ ਦਿੱਤਾ ਜਾਂਦਾ ਹੈ। ਦੋ ਕੁੜੀਆਂ ਬਚਦੀਆਂ ਨੇ, ਉਹਨਾਂ ਚੋਂ ਇੱਕ ਸ਼ੇਖ ਹਸੀਨਾ, ਜਿਹੜੀ ਕਿ ਉਸ ਵੇਲੇ ਭਾਰਤ ਦੇ ਬੰਗਲਾਦੇਸ਼ ਦੇ ਵਿੱਚ ਨਹੀਂ ਸੀ, ਵਿਦੇਸ਼ ਦੇ ਵਿੱਚ ਸੀ, ਉਹ ਬਚ ਜਾਂਦੀ ਹੈ। ਇਹ ਹੈ ਤੇ ਫਿਰ ਉਹ ਵਾਪਸ ਆਉਂਦੀ ਹੈ ਜਦੋਂ ਉੱਨੀ ਸੌ ਛਿਆਸੀ ਦੇ ਵਿੱਚ, ਉਸ ਵੇਲੇ ਉਹ ਆ ਕੇ ਅਵਾਮੀ ਲੀਗ ਜਿਹੜੀ ਪਾਰਟੀ ਹੈ ਉਹਦੀ ਕਮਾਂਡ ਸੰਭਾਲਦੀ ਹੈ। ਇਸ ਤਰ੍ਹਾਂ ਦੀ ਗੱਲ ਹੈ। ਉਸੇ ਸ਼ੇਖ ਹਸੀਨਾ ਦੀ ਅੱਜ ਚਰਚਾ ਹੋ ਰਹੀ ਹੈ। ਉਹਨੇ ਹੁਣ ਬੰਗਲਾਦੇਸ਼ ਵੀ ਛੱਡਤਾ, ਆਪਣਾ ਵਤਨ ਛੱਡਤਾ, ਆਪਣਾ ਘਰ ਛੱਡਤਾ, ਅਸਤੀਫਾ ਦਿੱਤਾ, ਤਖਤਾ ਉਹਦਾ ਪਲਟ ਦਿੱਤਾ ਗਿਆ। ਕਮਾਲ ਇਹ ਹੈ ਕਿ ਤਖਤਾ ਵਿਦਿਆਰਥੀਆਂ ਨੇ ਪਲਟਿਆ, ਨਾ ਕਿ ਫੌਜ ਨੇ ਪਲਟਿਆ। ਇੱਕ ਮਹੀਨੇ, ਡੇਢ ਕੁ ਮਹੀਨੇ ਤੋਂ ਲਗਾਤਾਰ ਰਿਜ਼ਰਵੇਸ਼ਨ ਦੇ ਮਾਮਲੇ ਦੇ ਵਿੱਚ ਉੱਥੇ ਐਜੀਟੇਸ਼ਨ ਜਿਹੜੀ ਚੱਲ ਰਹੀ ਸੀ ਬੰਗਲਾਦੇਸ਼ ਦੇ ਵਿੱਚ, ਉਹ ਐਜੀਟੇਸ਼ਨ ਹੁਣ ਨਾ ਮਿਲਵਰਤਨ ਲਹਿਰ ਚ ਤਬਦੀਲ ਹੋ ਗਈ ਸੀ। ਮਸਲਾ ਤਾਂ ਛਪੰਜਾ ਪਰਸੈਂਟ ਰਿਜ਼ਰਵੇਸ਼ਨ ਦਾ ਸੀ। ਉਸ ਦੇ ਖਿਲਾਫ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਅੰਦੋਲਨ ਸ਼ੁਰੂ ਹੋਇਆ ਸੀ। ਪੰਦਰਾਂ ਜੁਲਾਈ ਨੂੰ ਇਹ ਅੰਦੋਲਨ ਹਿੰਸਕ ਹੋ ਗਿਆ ਸੀ, ਦੋ ਸੌ ਤੋਂ ਵੱਧ ਲੋਕ ਮਾਰੇ ਗਏ ਸੀ ਤੇ ਇੱਕੀ ਜੁਲਾਈ ਨੂੰ ਸੁਪਰੀਮ ਕੋਰਟ ਨੇ ਕਹਿ ਵੀ ਦਿੱਤਾ ਸੀ ਕਿ ਛਪੰਜਾ ਪਰਸੈਂਟ ਤੋਂ ਅਸੀਂ ਘਟਾ ਕੇ ਸੱਤ ਪਰਸੈਂਟ ਕਰ ਦਿੰਦੇ ਹਾਂ। ਇਹ ਵੀ ਸੀ, ਪਰ ਗੱਲ ਹੱਥੋਂ ਨਿਕਲ ਚੁੱਕੀ ਸੀ। ਅਸਲ ਦੇ ਵਿੱਚ ਜਿਹੜੀ ਸ਼ੇਖ ਹਸੀਨਾ ਹੈ, ਜਿਹਦਾ ਮੈਂ ਜ਼ਿਕਰ ਕੀਤਾ ਸੀ ਕਿ ਉਹ ਉੱਨੀ ਸੌ ਪਚੱਤਰ ਵੇਲੇ ਜਦੋਂ ਉਸਦੇ ਪਿਤਾ ਦਾ ਤਖਤਾ ਪਲਟਿਆ ਗਿਆ, ਉਸ ਵੇਲੇ ਬਚ ਗਈ ਸੀ ਤੇ ਬਾਅਦ ਚੋਂ ਫਿਰ ਇੰਡੀਆ 'ਚ ਆਉਂਦੀ ਹੈ ਤੇ ਉਸ ਤੋਂ ਬਾਅਦ ਉਹ ਬਣਦੀ ਹੈ ਪ੍ਰਧਾਨ ਮੰਤਰੀ। ਪਹਿਲੀ ਵਾਰ ਉਹ ਪ੍ਰਧਾਨ ਮੰਤਰੀ ਬਣਦੀ ਹੈ ਤੇਈ ਜੂਨ ਉੱਨੀ ਸੌ ਛਿਆਨਵੇਂ। ਫਿਰ ਦੂਜੀ ਵਾਰ ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਨੌਂ ਤੱਕ ਉਹ ਵਿਰੋਧੀ ਧਿਰ ਦੀ ਨੇਤਾ ਬਣਦੀ ਹੈ। ਛੇ ਜਨਵਰੀ ਦੋ ਹਜ਼ਾਰ ਨੌਂ ਨੂੰ ਦੂਜੀ ਵਾਰ ਪ੍ਰਧਾਨ ਮੰਤਰੀ ਬਣਦੀ ਹੈ। ਚੌਦਾਂ ਚ ਤੀਜੀ ਵਾਰ ਬਣਦੀ ਹੈ, ਉੱਨੀ ਚ ਚੌਥੀ ਵਾਰ ਬਣਦੀ ਹੈ ਤੇ ਹੁਣ ਜਨਵਰੀ ਚ ਪੰਜਵੀਂ ਵਾਰ ਪ੍ਰਧਾਨ ਮੰਤਰੀ ਬਣੀ ਸੀ। ਲੇਕਿਨ ਗੱਲ ਇਹ ਹੈ ਕਿ ਜਦੋਂ ਤੱਕ ਉਹਦਾ ਇਹ ਲੰਬਾ ਸਫ਼ਰ ਜਦੋਂ ਆਪਾਂ ਦੇਖਦੇ ਹਾਂ, ਉਹਦੇ ਚ ਜਿਹੜੀ ਇਹ ਸ਼ੇਖ ਹਸੀਨਾ ਡਿਕਟੇਟਰ ਬਣ ਜਾਂਦੀ ਹੈ। ਉਹ ਕੋਈ ਵੀ ਇਸ ਤਰ੍ਹਾਂ ਦੀ ਸੰਸਥਾ ਉਸਨੇ ਲੋਕਤੰਤਰਿਕ ਸੰਸਥਾ ਨਹੀਂ ਰਹਿਣ ਦਿੱਤੀ। ਮੀਡੀਆ ਤੇ ਕੰਟਰੋਲ ਕਰ ਲਿਆ, ਸੰਸਥਾਵਾਂ ਤੇ ਕੰਟਰੋਲ ਕਰ ਲਿਆ, ਚੋਣ ਕਮਿਸ਼ਨ ਤੇ ਕੰਟਰੋਲ ਕਰ ਲਿਆ। ਉਹ ਜਿਸ ਤਰੀਕੇ ਨਾਲ ਚੋਣਾਂ ਹੋਈਆਂ ਜਾਂ ਉਹ ਤੇ ਜੋ ਜਿਵੇਂ ਧਾਂਦਲੀ ਹੋਈ, ਲੋਕਾਂ ਦੇ ਮਨਾਂ 'ਚ ਆਕਰੋਸ਼ ਸੀ। ਇਹ ਵਿਦਿਆਰਥੀਆਂ ਦਾ ਤਾਂ ਇੱਕ ਬਹਾਨਾ ਹੋਇਆ। ਤਾਂ ਬਸ ਫਿਰ ਉਸ ਤੋਂ ਬਾਅਦ ਜਦੋਂ ਇਹ ਚੱਲੀ ਤਾਂ ਫਿਰ ਉਸ ਨੂੰ ਜਿਹੜਾ ਹੈ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਉਹ ਭੱਜ ਕੇ ਗਾਜ਼ੀਆਬਾਦ ਦੇ ਹਿੰਡਨ ਏਅਰਪੋਰਟ ਤੇ ਬੈਠੀ ਹੈ। ਕੋਈ ਕੰਟਰੀ ਹੁਣ ਤਾਂ ਸ਼ਰਨ ਹੀ ਨਹੀਂ ਦੇ ਰਿਹਾ। ਇੰਗਲੈਂਡ ਜਾਣਾ ਸੀ, ਇੰਗਲੈਂਡ ਦੇ ਵਿੱਚ ਪਹਿਲਾਂ ਹੀ ਹਿੰਸਕ ਵਾਰਦਾਤਾਂ ਹੋ ਰਹੀਆਂ ਨੇ ਤਿੰਨ ਬੱਚਿਆਂ ਨੂੰ ਲੈ ਕੇ, ਜਿਹੜੇ ਬੱਚਿਆਂ ਦੇ ਕਾਤਲ ਜਿਹੜਾ ਸੋਸ਼ਲ ਮੀਡੀਆ ਕਹਿੰਦਾ ਉਹ ਮੁਸਲਮਾਨ ਹੈ, ਤੇ ਉੱਥੇ ਲੋਕ ਹੁਣ ਖਿਲਾਫ ਹੋਏ ਨੇ ਕਿ ਇਹਨਾਂ ਨੇ ਸਾਡੇ ਦੇਸ਼ ਦੇ ਵਿੱਚ ਆ ਕੇ ਗੰਦ ਪਾਤਾ। ਯਾਨੀ ਕੋਈ ਵੀ ਕੰਟਰੀ ਉਹਨੂੰ ਹਾਲੇ ਤੱਕ ਸ਼ਰਨ ਦੇਣ ਨੂੰ ਤਿਆਰ ਨਹੀਂ, ਭਾਰਤ 'ਚੋਂ ਬੈਠੀ ਹੈ। ਸੋ ਦੂਜੇ ਪਾਸੇ ਹੁਣ ਇਹ ਤਾਂ ਭੱਜ ਗਈ ਤੇ ਜਿਹੜੀ ਦੂਜੀ ਸੀ, ਜਿਹੜੀ ਜੇਲ੍ਹ ਦੇ ਵਿੱਚ ਬੰਦ ਸੀ, ਸਾਬਕਾ ਪੀਐਮ ਖਾਲਦਾ ਜੀਆ, ਉਹ ਹੁਣ ਬਾਹਰ ਆ ਗਈ ਜਾਂ ਬਾਹਰ ਆਉਣ ਦਾ ਆਰਡਰ ਮਿਲ ਗਿਆ। ਉਹਨੂੰ ਇਹਨੇ ਜੇਲ੍ਹ 'ਚ ਕਰਤਾ ਸੀ। ਅਠਾਰਾਂ 'ਚ ਉਹ ਕਹਿੰਦੀ ਜੀ ਇਹ ਭ੍ਰਿਸ਼ਟਾਚਾਰੀ ਹੈ, ਸਤਾਰਾਂ ਸਾਲ ਦੀ ਕੈਦ ਉਹਨੂੰ ਸੁਣਾਈ। ਇਹ ਆਮ ਤੌਰ ਤੇ ਹੈ, ਜਿਵੇਂ ਉੱਥੇ ਇਮਰਾਨ ਖਾਨ, ਉਹਦੇ ਤੇ ਵੀ ਭ੍ਰਿਸ਼ਟਾਚਾਰ ਦੇ ਦੋਸ਼ ਨੇ, ਨਵਾਜ਼ ਸ਼ਰੀਫ ਤੇ, ਜਿਹੜੇ ਮੁਸਲਿਮ ਕੰਟਰੀ ਨੇ ਉਹਨਾਂ 'ਚ ਆਮ ਗੱਲ ਹੈ, ਇਸ ਤਰ੍ਹਾਂ ਹੀ ਹੁੰਦਾ ਹੈ। ਤੋ ਇਸ ਤਰ੍ਹਾਂ ਹੁਣ ਦੇਸ਼ ਦੇ ਵਿੱਚ ਬੰਗਲਾਦੇਸ਼ 'ਚ ਹਿੰਸਾ ਚੱਲ ਰਹੀ ਹੈ, ਮਤਲਬ ਹਿੰਦੂ ਟਾਰਗੇਟ ਹੋ ਰਹੇ ਨੇ, ਹਿੰਦੂ ਮੰਦਿਰ ਜਿਹੜੇ ਨੇ ਉਹ ਉਹਨਾਂ ਨੂੰ ਅੱਗ ਲਾਈ ਜਾ ਰਹੀ ਹੈ ਔਰ ਮੰਤਰੀ ਦੀ ਕੋਠੀ ਜਲਾਤੀ, ਇੱਕ ਬੰਦੇ ਨੂੰ ਜਿਉਂਦਾ, ਅਵਾਮੀ ਲੀਗ ਦੇ ਲੀਡਰ ਨੂੰ ਜਿਉਂਦਾ ਜਲਾਤਾ।
ਇਸ ਤਰ੍ਹਾਂ ਦੇ ਹਾਲਾਤ ਨੇ। ਇੱਕ ਕਰੋੜ ਦੇ ਕਰੀਬ ਉੱਥੇ ਹਿੰਦੂ ਨੇ, ਉਹ ਟਾਰਗੇਟ ਕੀਤੇ ਜਾ ਰਹੇ ਨੇ। ਇਸ ਤਰ੍ਹਾਂ ਦੇ ਆ ਜਿਹੜੀ ਐਜੀਟੇਸ਼ਨ ਹਿੰਸਾ ਚੱਲ ਰਹੀ ਹੈ, ਉਹ 'ਚ ਤਿੰਨ ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹੁਣ ਭਾਰਤ ਤੇ ਜਿਹੜੀ ਹੈ ਬੰਗਲਾਦੇਸ਼ ਦੀ ਜਿਹੜੀ ਸਰਹੱਦ ਹੈ, ਬੰਗਾਲ ਨਾਲ ਲੱਗਦੀ ਹੈ, ਮੇਘਾਲਿਆ, ਤ੍ਰਿਪੁਰਾ, ਅਸਾਮ, ਮਿਜ਼ੋਰਾਮ, ਚਾਰ ਹਜ਼ਾਰ ਕਿਲੋਮੀਟਰ ਜਿਹੜੀ ਇਹ ਸਰਹੱਦ ਹੈ ਤੇ ਉਹ ਤੇ ਰਾਖੀ ਕਰਨੀ ਪੈ ਰਹੀ ਹੈ। ਨਹੀਂ ਤਾਂ ਫਿਰ ਇੱਕ ਵਾਰੀ ਇੱਧਰ ਨੂੰ ਆਉਣਾ ਸ਼ੁਰੂ ਹੋ ਗਿਆ ਤੇ ਕਿੰਨੇ ਇੱਕ ਕਰੋੜ ਤਾਂ ਹਿੰਦੂ ਹੀ ਨੇ, ਕਿੰਨੇ ਕੁ ਨੂੰ ਸੰਭਾਲ ਲਊਗਾ ਦੇਸ਼ ਸਾਡਾ? ਕਾਫੀ ਕੁਛ ਹੈ। ਤੇ ਦੂਜੇ ਪਾਸੇ ਹੁਣ ਇਹ ਕਿਹਾ ਆਰਮੀ ਨੇ ਬੰਗਲਾਦੇਸ਼ ਦੀ ਨੇ ਕਿ ਇੱਕ ਅੰਤਰਮ ਸਰਕਾਰ ਬਣਾਵਾਂਗੇ। ਅਠਾਰਾਂ ਮੈਂਬਰੀ ਉਹਨਾਂ ਨੇ ਸਰਕਾਰ ਬਣਾਉਣ ਦਾ ਜਿਹੜਾ ਹੈ ਫੈਸਲਾ ਕਰ ਲਿਆ। ਦੇਖਦੇ ਹਾਂ। ਤੇ ਮੁਹੰਮਦ ਯੂਨਸ ਇੱਕ ਲੇਖਕ ਨੇ, ਇੰਟੈਲੈਕਚੁਅਲਸ ਨੇ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਜਿਹੜਾ ਹੈ ਸੰਭਾਲੋ ਅਹੁਦਾ। ਦੇਖਦੇ ਹਾਂ ਹੁਣ ਹਾਲਾਤ ਦੇ ਵਿੱਚ ਜਿਸ ਤਰ੍ਹਾਂ ਉੱਥੇ ਅਗਜ਼ਨੀ ਹੋ ਰਹੀ ਹੈ, ਜਿਸ ਤਰ੍ਹਾਂ ਹਿੰਸਾ ਚੱਲ ਰਹੀ ਹੈ, ਇਹ ਵੀ ਆਪਣੇ ਆਪ 'ਚ ਵੱਡੇ ਸਵਾਲ ਨੇ। ਦੋ ਤਿੰਨ ਸਵਾਲ ਹੋਰ ਨੇ। ਇੱਕ ਤਾਂ ਇਹ ਹੈ ਕਿ ਸ਼ੇਖ ਹਸੀਨਾ ਜਿਹੜੀ ਬੀਬੀ ਇੰਨਾ ਪੰਜ ਵਾਰੀ ਪ੍ਰਧਾਨ ਮੰਤਰੀ ਰਹੀ, ਲੇਕਿਨ ਉਸਨੇ ਜਿਸ ਤਰੀਕੇ ਨਾਲ ਆਪਣੇ ਆਪ ਨੂੰ ਤਾਨਾਸ਼ਾਹ ਬਣਾ ਲਿਆ, ਤਬਦੀਲ ਕਰ ਲਿਆ, ਉਹ ਇੱਕ ਇਸ਼ਾਰਾ ਹੈ ਕਿ ਜਦੋਂ ਵੀ ਕੋਈ ਬੰਦਾ ਡਿਕਟੇਟਰ ਬਣ ਜਾਂਦਾ ਹੈ, ਲੋਕਾਂ ਦੇ ਮਨਾਂ 'ਚ ਉਸ ਦੀ ਜਿਹੜੀ ਹੈ ਉਸ ਦਾ ਵਿਰੋਧ, ਆਕਰੋਸ਼ ਪੈਦਾ ਹੋ ਜਾਂਦਾ, ਜਿਵੇਂ ਇਹਦੇ ਮਨ 'ਚ ਸੀ। ਵਿਦਿਆਰਥੀਆਂ ਦਾ ਬਹਾਨਾ ਸੀ, ਅਦਰਵਾਈਜ਼ ਲੋਕ ਦੁਖੀ ਸੀ, ਕਿਉਂਕਿ ਕੁਝ ਵੀ ਸਾਰਾ ਕੁਝ ਹੀ ਕੰਟਰੋਲ ਇਹਦਾ ਸੀ। ਇੰਨੀ ਪਕੜ ਮਜ਼ਬੂਤ ਕਰਤੀ ਸੀ, ਵਿਰੋਧੀਆਂ ਨੂੰ ਜੇਲ੍ਹ 'ਚ ਸੁੱਟ ਦੇਣਾ ਔਰ ਮੀਡੀਆ ਤੇ ਕੰਟਰੋਲ ਕਰ ਲਿਆ, ਸਾਰੀਆਂ ਜਿਹੜਾ ਜੁਡੀਸ਼ਰੀ ਸਭ ਥਾਂ ਤੇ ਦਖਲਅੰਦਾਜ਼ੀ ਸੀ। ਤੋਂ ਜਿਹੜੀ ਜਿੱਤੀ ਵੀ, ਚੋਣ ਵੀ ਜਿੱਤੀ, ਉਹਦੇ 'ਚ ਵੀ ਹੇਰਾਫੇਰੀ ਸੀ। ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਡੇ ਦੇਸ਼ ਦੇ ਵਿੱਚ ਜਿਵੇਂ ਹੁਣ ਕਿਹਾ ਏਡੀਆਰ ਨੇ ਕਿ ਜੇ ਹੇਰਾਫੇਰੀ ਨਾ ਹੁੰਦੀ ਤਾਂ ਉਨਾਸੀ ਸੀਟਾਂ ਹੋਰ ਹਾਰ ਜਾਂਦੀ ਭਾਰਤੀ ਜਨਤਾ ਪਾਰਟੀ। ਰੱਬ ਕਰੇ ਇਸ ਤਰ੍ਹਾਂ ਨਾ ਹੋਵੇ। ਦੂਜਾ ਵੱਡਾ ਸਵਾਲ ਦੂਜਾ ਵੱਡਾ ਸਵਾਲ ਹੈ ਕਿ ਦੇਸ਼ ਸਾਡਾ, ਸਾਡੀ ਵਿਦੇਸ਼ ਨੀਤੀ, ਉਹ ਤੇ ਸਵਾਲ ਉੱਠਦਾ। ਦੇਖੋ, ਅਫਗਾਨਿਸਤਾਨ, ਪਾਕਿਸਤਾਨ, ਸ਼੍ਰੀਲੰਕਾ, ਨੇਪਾਲ, ਮਿਆਂਮਾਰ ਜਿਹਨੂੰ ਬਰਮਾ ਵੀ ਕਹਿ ਦਿੰਦੇ, ਹੁਣ ਬੰਗਲਾਦੇਸ਼, ਜਿਹੜੀ ਦੱਖਣੀ ਏਸ਼ੀਆ ਦਾ ਕਿਹੜਾ ਦੇਸ਼ ਹੈ ਜਿਹੜਾ ਭਾਰਤ ਦੇ ਨਾਲ ਹੈ? ਇਕੱਲਾ ਬੰਗਲਾਦੇਸ਼ ਸੀ, ਉਹ ਵੀ ਚਲਾ ਗਿਆ। ਤੇ ਸਾਰਿਆਂ ਤੇ ਚਾਈਨਾ ਜਿਹੜਾ ਹੈ, ਸ਼੍ਰੀਲੰਕਾ ਤੋਂ ਲੈ ਕੇ ਸਾਰਿਆਂ 'ਚ ਚੀਨ ਜਿਹੜਾ ਹੈ ਉਹਦਾ ਪ੍ਰਭਾਵ ਵੱਧ ਰਿਹਾ ਹੈ। ਤੇ ਦੇਸ਼ ਦੀ ਕਿਸ ਤਰ੍ਹਾਂ ਦੀ ਰਣਨੀਤੀ ਹੈ, ਇਹ ਸੋਚਣ ਲਈ ਸਾਨੂੰ ਮਜਬੂਰ ਹੋਣਾ ਪੈ ਰਿਹਾ ਹੈ ਕਿ ਅਸੀਂ ਇੱਕ ਪਾਸੇ ਤਾਂ ਜਿਹੜਾ ਹੈ ਵਿਸ਼ਵ ਦਾ ਪਤਾ ਨਹੀਂ ਗੁਰੂ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਕਿਸ ਕਿਸਮ ਦਾ ਗੁਰੂ ਹੋਊ ਜਿਹੜਾ ਆਪਦੇ ਏਰੀਏ 'ਚ ਜਿਹਦਾ ਇਹ ਹਾਲ ਹੈ? ਇਹ ਵੀ ਇੱਕ ਵੱਡਾ ਸਵਾਲ ਹੈ। ਸਵਾਲ ਤਾਂ ਇਹ ਵੀ ਹੈ ਕਿ ਜਿਸ ਤਰੀਕੇ ਨਾਲ ਸ਼ੇਖ ਹਸੀਨਾ ਨੂੰ ਹੁਣ ਸ਼ਰਨ ਦਿੱਤੀ ਹੈ, ਜਿਹੜੀ ਨਵੀਂ ਸਰਕਾਰ ਬਣੂਗੀ ਉਹ ਕਿਸ ਤਰੀਕੇ ਨਾਲ ਉਹਦੇ ਨਾਲ ਸਹੀ ਰਿਲੇਸ਼ਨ ਹੋਣਗੇ ਜੇ ਸ਼ੇਖ ਹਸੀਨਾ ਭਾਰਤ ਦੇ ਵਿੱਚ ਹੀ ਰਹਿੰਦੀ ਹੈ? ਇੱਕ ਹੋਰ ਗੱਲ ਕਿ ਜਿਹੜੇ ਭਾਰਤੀ ਉੱਥੇ ਫਸੇ ਹੋਏ ਨੇ, ਜਿਹੜੇ ਉੱਥੇ ਹਿੰਦੂ ਟਾਰਗੇਟ ਬਣ ਰਹੇ ਨੇ, ਉਹਨਾਂ ਦਾ ਕੀ ਬਣੂ ਜਿੰਨਾ ਚਿਰ ਸ਼ੇਖ ਹਸੀਨਾ ਨਾਲ, ਕਿਉਂਕਿ ਰਿਸ਼ਤੇ ਬਹੁਤ ਵਧੀਆ ਸੀ ਇੰਦਰਾ ਗਾਂਧੀ ਦੇ ਟਾਈਮ ਤੋਂ ਹੀ, ਇਹਦੇ ਪਿਤਾ ਨਾਲ, ਇਹਦੇ ਨਾਲ ਰਿਸ਼ਤੇ ਠੀਕ ਸੀ। ਫਿਰ ਭਾਰਤੀ ਜਨਤਾ ਪਾਰਟੀ ਨਾਲ ਵੀ ਬੰਗਲਾਦੇਸ਼ ਦੇ ਰਿਸ਼ਤੇ ਬਿਲਕੁਲ ਠੀਕ ਰਹੇ ਔਰ ਹੁਣ ਤਾਂ ਦੁਰਗਾ ਪੂਜਾ ਵੀ ਹੁੰਦੀ ਸੀ। ਤੇ ਲੇਕਿਨ ਹੁਣ ਜਦੋਂ ਹਾਲਾਤ ਬਦਲ ਗਏ ਤੇ ਕਿਹਾ ਤਾਂ ਇਹ ਜਾਂਦਾ ਜਮਾਤੇ ਇਸਲਾਮੀ, ਆਈਐਸਆਈ, ਇਹਦਾ ਹੱਥ ਹੈ ਸਾਰੇ ਇਹ ਇਸ ਦੇ ਪਿੱਛੇ, ਤੇ ਜੇ ਇਸ ਤਰ੍ਹਾਂ ਦੇ ਕੱਟੜਵਾਦੀ ਉੱਥੇ ਆ ਜਾਂਦੇ ਨੇ ਤੇ ਭਾਰਤ ਲਈ ਮੁਸ਼ਕਲਾਂ ਪੈਦਾ ਹੋਣਗੀਆਂ। ਸੋ ਭਾਰਤ ਨੂੰ ਹੁਣ ਸੱਚਮੁੱਚ ਹੀ ਫੂਕ ਫੂਕ ਕੇ ਕਦਮ ਰੱਖਣ ਦੀ ਲੋੜ ਹੈ ਤੇ ਇਹ ਵੀ ਸਮਝਣ ਦੀ ਲੋੜ ਹੈ ਕਿ ਲੋਕਤੰਤਰ ਜਿਹੜਾ ਸਿਰਫ ਇਸ ਖਿੱਤੇ 'ਚ ਭਾਰਤ ਦੇ ਵਿੱਚ ਹੀ ਕਾਇਮ ਹੈ, ਉਸ ਨੂੰ ਸਹੀ ਤਰੀਕੇ ਨਾਲ ਚਲਾਇਆ ਜਾਵੇ ਠੀਕ ਹੈ, ਨਹੀਂ ਜਿਵੇਂ ਸੰਸਥਾਵਾਂ ਤੇ ਕੰਟਰੋਲ ਕਰ ਰਹੇ ਨੇ ਮੋਦੀ ਸਾਹਿਬ, ਉਹ ਤੇ ਵੀ ਲੋੜ ਹੈ ਕਿ ਸਹੀ ਲੋਕ ਡੈਮੋਕ੍ਰੈਟਿਕ ਵੇ ਨਾਲ ਹੀ ਗੱਲ ਹੋਵੇ ਤਾਂ ਠੀਕ ਹੈ। ਹੁਣ ਇੰਨਾ ਹੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।